ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬੇਆਸਰਿਆਂ ਦਾ ਆਸਰਾ ਸੇਵਾ ਸੁਸਾਇਟੀ ਤੋਂ ਹਮੇਸ਼ਾ ਹੀ ਜਦੋਂ ਰੱਬੀ ਰੂਹਾਂ ਆਪਣੇ ਪਰਿਵਾਰ ਨਾਲ ਮਿਲ ਕੇ ਵਾਪਸ ਘਰ ਜਾਂਦੇ ਨੇ ਤਾਂ ਬੜੀ ਖੁਸ਼ੀ ਮਿਲਦੀ ਨੇ। ਇਹ ਸਭ ਤੋਂ ਵੱਡਾ ਹੀ ਖੁਸ਼ੀ ਦਾ ਦਿਨ, ਜਿੰਨੇ ਨਾ ਕਿ ਕਹਿੰਦੇ ਨੇ ਕਿ ਨਵਾਂ ਸਾਲ ਆ ਗਿਆ, ਸਾਡੇ ਲਈ ਇਹੀ ਨਵਾਂ ਸਾਲ ਹੈ ਜਦੋਂ ਇੱਕ ਰੂਹ ਆਪਣੇ ਪਰਿਵਾਰ ਨਾਲ ਮਿਲ ਕੇ ਉਹ ਘਰ ਜਾਂਦੀ ਹੈ। ਤੇ ਸਾਡੇ ਕੋਲ ਇੱਕ ਰੂਹ ਪਹੁੰਚੀ ਸੀ, ਜੇ ਕਿ 15 ਤਰੀਕ 11ਵਾਂ ਮਹੀਨਾ 2024 ਵਿੱਚ ਪਹੁੰਚੀ ਸੀ। ਇੱਦਾਂ ਦੇ ਹਾਲਾਤ ਸੀ ਕਿ ਤੁਰ ਕੇ ਵੀ ਨਹੀਂ ਆ ਸਕਿਆ ਵਿਚਾਰਾ, ਪਰ ਉਹਨਾਂ ਦੇ ਜੋ ਰਿਸ਼ਤੇਦਾਰ, ਉਹਨਾਂ ਦੇ ਜੀਜਾ ਜੀ, ਜੋ ਕਿ ਉਹਨਾਂ ਦੇ ਜੀਜਾ ਜੀ ਸਾਡੇ ਕੋਲ ਲੈ ਕੇ ਆਏ ਸੀ। ਅੱਜ ਜੀ 31 ਤਰੀਕ 12ਵਾਂ ਮਹੀਨਾ 24 ਸਨ ਹੋ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿ ਰੂਹ ਆਪਣੇ ਪਰਿਵਾਰ 'ਚ ਮਿਲੀ ਆ ਜੀ। ਪਹਿਲਾਂ ਤਾਂ ਇਹ ਉਹਨਾਂ ਦੇ ਤੁਹਾਡੇ ਕੀ ਲੱਗਦੇ ਨੇ?
ਮੇਰੇ ਸਾਲਾ ਸਾਹਿਬ ਆ ਜੀ।
ਸਾਲਾ ਸਾਹਿਬ ਨੇ। ਤੁਹਾਡੇ ਕੀ ਲੱਗਦੇ ਨੇ? ਜਦੋਂ ਤੁਸੀਂ ਲੈ ਕੇ ਆਏ, ਕਿੱਦਾਂ ਦੇ ਹਾਲਾਤ ਸੀ ਇਹਨਾਂ ਦੇ?
ਚੱਕ ਕੇ ਲਿਆਏ ਸੀ।
ਚੱਕ ਕੇ ਲੈ ਗਏ ਸੀ ਕਿ ਹਸਪੀਟਲ ਤੋਂ ਹੀ ਖੜਿਆ ਸੀ ਇਹਨੂੰ, ਕੋਈ ਚੈੱਕਅਪ ਕਰਾਇਆ ਸਭ ਕੁਝ? ਕੀ ਉਹ ਕੀ ਕਹਿੰਦੇ ਸੀ?
ਉਹ ਬਸ ਆਹ ਆਕੜ ਜਾਂਦਾ ਸੀ ਪਿਆ, ਹੋਰ ਕੀ ਕੋਈ।
ਕੋਈ ਜ਼ਿਆਦਾ ਹਾਲਾਤ ਨਹੀਂ ਸੀ।
ਤੇ ਕਿੰਨੇ ਖਰਚਾ ਲੱਗ ਗਿਆ ਸੀ?
ਖਰਚਾ ਰੁਪਈਆ ਲਾਤਾ ਸੀ 19,000।
19,000 ਰੁਪਇਆ। ਹੁਣ ਸੰਸਥਾ ਵਿੱਚ ਕਿੰਨਾ ਖਰਚਾ ਲੱਗ ਗਿਆ ਤੁਹਾਡਾ?
ਸੰਸਥਾ 'ਚ ਕੋਈ ਨਹੀਂ ਲੱਗਿਆ।
ਸੱਚੀ ਜੀ, ਕੋਈ ਸੰਸਥਾ ਨੇ ਕੋਈ ਸੇਵਾ ਤਾਂ ਨਹੀਂ ਦਿੱਤੀ ਕੋਈ? ਤੁਸੀਂ ਦੇਖ ਸਕਦੇ ਹੋ ਜੀ, ਤੁਹਾਡੇ ਸਹਿਯੋਗ, ਤੁਹਾਡੇ ਸਾਥ ਨਾਲ ਹੀ ਆ। ਸੰਸਥਾ ਨੇ ਕੋਈ ਸੇਵਾ ਨਹੀਂ ਲਈ ਇਹਨਾਂ ਕੋਲ ਔਰ ਇਹਨੂੰ ਠੀਕ ਕਰਕੇ ਇਸ ਬੱਚੇ ਨੂੰ ਪਰਿਵਾਰ 'ਚ ਭੇਜ ਰਹੇ। ਹਾਂਜੀ ਪੁੱਤ ਜੀ, ਤੁਸੀਂ ਕਿੱਦਾਂ, ਠੀਕ ਜੇ?
ਠੀਕ ਹੈ ਜੀ, ਸੱਤ।
ਠੀਕ ਹੈ। ਨਹੀਂ, ਤੁਸੀਂ ਠੀਕ ਜੇ ਹੁਣ?
ਠੀਕ ਹੈ ਜੀ।
ਅੱਛਾ, ਜਦੋਂ ਆਏ ਸੀ ਕਿੱਦਾਂ ਦੇ ਸੀ ਹਾਲਾਤ?
ਮੈਨੂੰ ਸੁਰਤ ਨਹੀਂ ਸੀ।
ਹਾਂਜੀ?
ਮੈਨੂੰ ਸੁਰਤ ਹੀ ਨਹੀਂ ਸੀ, ਮੈਂ ਅਨਕੌਂਸ਼ੀਅਸ ਸੀ ਜੀ।
ਅੱਛਾ, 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 ਅੱਛਾ। ਤੇ ਹੁਣ ਤੁਸੀਂ ਆਪਣੇ ਪਰਿਵਾਰ 'ਚ ਵਾਪਸ ਜਾ ਰਹੇ ਹੋ?
ਹਾਂ ਜੀ, ਤੁਹਾਡੀ ਖੁਸ਼ੀ ਨਾਲ।
ਅੱਛਾ ਜੀ, ਹੋਰ ਤੁਸੀਂ ਦੱਸੋ ਜੀ, ਕਿਸ ਤਰ੍ਹਾਂ ਦੇ ਹਾਲਾਤ ਸੀ ਤੇ ਇਹ ਰੂਹ ਜਾ ਰਹੀ ਹੈ ਆਪਣੇ ਪਰਿਵਾਰ 'ਚ?
ਬਸ ਚੱਕ ਕੇ ਲਿਆਏ ਸੀ ਜਦੋਂ, ਬਸ ਆਏ ਸੀ ਬੇਸੁਰਤੀ ਸੀਗੇ।
ਵਾਹਿਗੁਰੂ, ਵਾਹਿਗੁਰੂ।
ਅਨਕੌਂਸ਼ੀਅਸ ਸੀ।
ਠੀਕ, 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 ਠੀਕ। ਹੋਰ ਤੁਸੀਂ ਲੈ ਕੇ ਜਾਣਾ ਚਾਹੁੰਦੇ ਹੋ?
ਹਾਂਜੀ।
ਦੇਖੋ ਜੀ, ਇਹ ਤੁਹਾਡੀਆਂ ਹੀ ਸੇਵਾਵਾਂ ਜਿਹੜੀਆਂ ਆਉਂਦੀਆਂ ਨੇ, ਉਹਨਾਂ ਦਾ ਹੱਥੀਂ ਕਮਾਈ ਦੀ ਹੀ ਸੇਵਾ ਲੱਗੀ ਹੈ ਤੇ ਇਹ ਬੱਚਾ ਆਪਣੇ ਪਰਿਵਾਰ 'ਚ ਪਹੁੰਚਣ ਦੀ ਕੋਸ਼ਿਸ਼, ਭੇਜ ਰਹੇ ਹਾਂ ਅਸੀਂ। ਔਰ ਤੁਸੀਂ ਦੇਖ ਸਕਦੇ ਹੋ, ਇਹਨਾਂ ਨੂੰ ਬੱਚੇ ਨੂੰ ਦੌਰੇ ਤੱਕ ਪੈਂਦੇ ਸੀ ਬੱਚੇ ਨੂੰ। ਅੱਜ ਇਹ ਬੱਚਾ ਆਪਣੀ ਪਰਿਵਾਰ 'ਚ ਵਾਪਸ ਜਾ ਰਿਹਾ ਵਾ। ਤੁਹਾਡਾ ਸਹਿਯੋਗ ਸਾਥ ਮਿਲਿਆ ਤਾਂ ਇੱਦਾਂ ਹੀ ਸੇਵਾ ਕਰਦੇ ਰਹਾਂਗੇ ਤੇ ਤੁਹਾਡੇ ਸਾਥ ਦੇ ਨਾਲ ਹੀ ਇਹ ਸੰਸਥਾ ਚੱਲਦੀ ਹੈ ਜੀ, ਬੇਆਸਰਿਆਂ ਦਾ ਆਸਰਾ ਸੁਸਾਇਟੀ। ਕੋਈ ਵੀ ਸੇਵਾ ਮਿੱਤਰ ਦਾਨੀ ਸੱਜਣ ਸਾਡੇ ਕੋਲ ਪਹੁੰਚਣਾ ਚਾਹੁੰਦਾ ਵਾ, ਸਾਡਾ ਤੁਸੀਂ ਨੰਬਰ ਨੋਟ ਕਰ ਸਕਦੇ ਹੋ, 7696147669। ਇਹਨਾਂ ਨੰਬਰਾਂ ਤੇ ਕਾਲ ਕਰਕੇ ਕੋਈ ਵੀ ਰੱਬ ਦੀ ਰੂਹ ਸਾਨੂੰ ਸੇਵਾ ਲਈ ਡਿਊਟੀ ਲਾ ਸਕਦਾ ਵਾ। ਦਾਸ ਦੀਆਂ ਇੰਨੀਆਂ ਬੇਨਤੀਆਂ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।